ਇੱਥੇ ਮਜ਼ਦੂਰਾਂ ਨੂੰ ਨਾ ਤਾਂ ਕੋਈ ਗਰਾਂਟਾਂ ਜਾਰੀ ਕੀਤੀਆਂ ਗਈਆਂ। ਲਗਭਗ ਸੈਂਕੜੇ ਮਜ਼ਦੂਰ ਇਹੋ ਜਿਹੇ ਆ ਵੀ ਜਿਨ੍ਹਾਂ ਦੇ ਮਕਾਨਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੈ। ਜਿਹੜੀਆਂ manrega ਦੇ ਮਜ਼ਦੂਰ ਕੰਮ ਕਰਦਾ, ਉਹ 3-4 ਕਿਲੋਮੀਟਰ ਘੇਰੇ ਦੇ ਵਿੱਚ ਮਜ਼ਦੂਰ ਕੰਮ ਕਰਨ ਜਾਂਦਾ, ਪਰ ਉਹਦੇ ਕਿਸੇ ਟਾਈਮ ਵੀ ਸੱਟ ਫੇਟ ਵੱਜ ਸਕਦੀ ਹੈ। ਪਰ ਉਹ ਮਜ਼ਦੂਰ ਨੂੰ ਅਸੀਂ ਕਹਿੰਦੇ ਵੀ ਮੈਡੀਕਲ ਸਹੂਲਤ ਵੀ ਮੁਹੱਈਆ ਕਰਾਈ ਜਾਵੇ। ਅਸੀਂ ਕਹਿੰਦੇ ਵੀ 5-5 ਮਰਲਿਆਂ ਦੇ ਪਲਾਟ ਮਜ਼ਦੂਰਾਂ ਦੇ ਬੜੇ ਲੰਮੇ ਸਮੇਂ ਤੋਂ ਪਾਸ ਹੋਏ ਆ, ਜਿਹੜੇ ਉਹ ਅੱਜ ਤੀਕ ਮਜ਼ਦੂਰਾਂ ਦੇ ਵਿੱਚ ਨਹੀਂ ਵੰਡੇ ਗਏ।
ਕਿਸਾਨਾਂ ਦਾ ਇੰਨਾ ਕੁਝ ਕਰ ਸਕਦੇ ਤੇ ਮਜ਼ਦੂਰਾਂ ਲਈ ਕਿਉਂ ਨਹੀਂ ਸੋਚਦੀ ਸਰਕਾਰ? ਉਹ ਟਾਈਮ ਪਾਸ ਕਿਵੇਂ ਕਰਨ ਜਦੋਂ ਉਹਨਾਂ ਦੇ ਪੈਸੇ ਨਹੀਂ ਆਉਂਦੇ ਪਏ, ਦੋ ਸ਼ਿਫਟਾਂ ਦੇ ਪੈਸੇ ਉਹਨਾਂ
ਨਾਮ ਪ੍ਰਧਾਨ ਜੀ ਤੇ ਕਿਹੜੀ jathebandi ਹੈ?
ਮੇਰਾ ਨਾਮ ਜਸਵਿੰਦਰ ਸਿੰਘ ਵੱਟੂ ਹੈ ਜੀ, ਮਜ਼ਦੂਰ ਲੋਕ ਲਹਿਰ jathebandi ਪੰਜਾਬ, ਮੈਂ ਸੂਬਾ ਪ੍ਰਧਾਨ ਹਾਂ। ਅੱਜ ਵਿਸ਼ੇਸ਼ ਤੌਰ ਤੇ ਅਸੀਂ ਪਿੰਡ ਕਾਨੇਵਾਲੀ ਦੇ ਵਿੱਚ ਪਹੁੰਚੇ ਹਾਂ। ਇੱਥੇ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਇਕੱਠੇ ਹੋਏ, ਜਿਨ੍ਹਾਂ ਮਜ਼ਦੂਰਾਂ ਨੇ ਮੰਗਾਂ ਦੱਸੀਆਂ ਵੀ ਸਾਡੀਆਂ ਮਜ਼ਦੂਰਾਂ ਦੀਆਂ ਮੰਗਾਂ ਆਹ, ਪਰ ਅੱਜ ਤੀਕ ਇੱਥੇ ਮਜ਼ਦੂਰਾਂ ਨੂੰ ਨਾ ਤਾਂ ਕੋਈ ਗਰਾਂਟਾਂ ਜਾਰੀ ਕੀਤੀਆਂ ਗਈਆਂ। ਲਗਭਗ ਸੈਂਕੜੇ ਮਜ਼ਦੂਰ ਇਹੋ ਜਿਹੇ ਆ ਵੀ ਜਿਨ੍ਹਾਂ ਦੇ ਮਕਾਨਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੈ, ਪਰ 5-5 ਮਰਲਿਆਂ ਦੇ ਵਿੱਚ 10-10 ਪਰਿਵਾਰ ਰਹਿ ਰਹੇ ਆ। ਸਰਕਾਰ ਵਾਸਤੇ ਬੜੀ ਮੰਦਭਾਗੀ ਗੱਲ ਹੈ ਵੀ ਕਿ ਉਹਨਾਂ ਦੀਆਂ ਅੱਜ ਤੀਕ ਗਰਾਂਟਾਂ ਜਿਹੜੀਆਂ ਪਾਸ ਹੋਈਆਂ, ਉਹ ਅੱਜ ਤੀਕ ਗਰਾਂਟਾਂ ਨੂੰ ਜਾਰੀ ਨਹੀਂ ਕੀਤੀਆਂ ਗਈਆਂ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਦੀਆਂ ਤੁਰੰਤ ਗਰਾਂਟਾਂ ਜਿਹੜੀਆਂ ਉਹ ਜਾਰੀ ਕੀਤੀਆਂ ਜਾਣ ਤੇ 5000 ਰੁਪਈਆ ਜਿਹੜੀ ਪਿਲਸਣ ਮਜ਼ਦੂਰ ਦੀ ਹੈ, ਬੁਢਾਪਾ ਪਿਲਸਣ, ਉਹ ਕੀਤੀ ਜਾਵੇ। ਅੰਗਹੀਣ ਹੈ ਜਿਹੜੀ ਵਿਧਵਾ, ਉਹ 5000 ਰੁਪਈਆ ਪਿਲਸਣ ਕੀਤੀ ਜਾਵੇ। ਜਿਹੜੀ manrega ਨਾਲ ਸੰਬੰਧਿਤ ਅਸੀਂ ਕਹਿੰਦੇ ਵੀ manrega ਦੀਆਂ ਜਿਹੜੀਆਂ ਸਕੀਮਾਂ ਉਹ ਮਜ਼ਦੂਰਾਂ ਨੂੰ ਤੀਕ ਨਹੀਂ ਪਹੁੰਚਦੀਆਂ। manrega ਦੀਆਂ ਜਿਹੜੀਆਂ ਅਸੀਂ ਕਹਿੰਦੇ ਵੀ ਕਹੀਆਂ ਬੱਠਲ ਹੈ ਜਿਹੜੇ ਮਜ਼ਦੂਰਾਂ ਨੂੰ, ਉਹ ਦਿੱਤੇ ਜਾਣ। ਮੈਡੀਕਲ ਸਹੂਲਤਾਂ ਜਿਹੜੀਆਂ manrega ਦੇ ਮਜ਼ਦੂਰ ਕੰਮ ਕਰਦਾ, ਉਹ 3-4 ਕਿਲੋਮੀਟਰ ਘੇਰੇ ਦੇ ਵਿੱਚ ਮਜ਼ਦੂਰ ਕੰਮ ਕਰਨ ਜਾਂਦਾ, ਪਰ ਉਹਦੇ ਕਿਸੇ ਟਾਈਮ ਵੀ ਸੱਟ ਫੇਟ ਵੱਜ ਸਕਦੀ ਹੈ। ਪਰ ਉਹ ਮਜ਼ਦੂਰ ਨੂੰ ਅਸੀਂ ਕਹਿੰਦੇ ਵੀ ਮੈਡੀਕਲ ਸਹੂਲਤ ਵੀ ਮੁਹੱਈਆ ਕਰਾਈ ਜਾਵੇ। ਔਰ ਮਜ਼ਦੂਰ ਨੂੰ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਮਜ਼ਦੂਰ ਕੰਮ ਕਰਨ ਜਾਂਦੇ manrega ਤੇ, ਉਹਨਾਂ ਨੂੰ ਸਰਕਾਰੀ ਸਾਈਕਲ ਹੈ ਜਿਹੜੇ ਉਹ manrega ਵੱਲੋਂ ਦਿੱਤੇ ਜਾਣ। ਅਸੀਂ ਕਹਿੰਦੇ ਵੀ ਜਿਹੜੀਆਂ manrega ਵੱਲੋਂ ਸਰਕਾਰੀ ਸਹੂਲਤਾਂ ਆਉਂਦੀਆਂ, ਉਹ ਮਜ਼ਦੂਰਾਂ ਤੀਕ ਨਹੀਂ ਪਹੁੰਚਦੀਆਂ ਤੇ ਸਾਰਾ ਸਾਲ ਮਜ਼ਦੂਰਾਂ ਨੂੰ ਅਸੀਂ ਕਹਿੰਦੇ ਕੰਮ ਦਿੱਤਾ ਜਾਵੇ, 700 ਰੁਪਈਆ ਦਿਹਾੜੀ ਘੱਟੋ ਘੱਟ ਕੀਤੀ ਜਾਵੇ। ਮਜ਼ਦੂਰਾਂ ਦੇ ਜਿਨ੍ਹਾਂ ਦੇ manrega ਦੇ ਕਾਰਡ ਬਣੇ ਨਹੀਂਗੇ, ਉਹਨਾਂ ਨੂੰ manrega ਨਾਲ ਜੋੜਿਆ ਜਾਵੇ, ਉਹਨਾਂ ਦੇ ਫੌਰੀ ਤੌਰ ਤੇ ਕਾਰਡ ਬਣਾ ਕੇ ਉਹਨਾਂ ਦੇ ਕੰਮ ਚਾਲੂ ਕੀਤੇ ਜਾਣ। ਜਿਹੜੇ ਬਕਾਏ ਲੰਮੇ ਸਮੇਂ ਤੋਂ manrega ਦੇ ਮਜ਼ਦੂਰਾਂ ਨੇ ਕੰਮ ਕੀਤਾ, ਉਹ ਅੱਜ ਤੀਕ ਬਕਾਏ ਆ ਜਿਹੜੇ ਉਹ ਨਹੀਂ ਮਜ਼ਦੂਰਾਂ ਤੀਕ ਪਹੁੰਚੇ, ਉਹ ਬਕਾਏ ਫੌਰੀ ਤੌਰ ਤੇ ਪਾਏ ਜਾਣ। ਇਹ ਜਿਹੜੀਆਂ ਸਾਡੀਆਂ ਸਹੂਲਤਾਂ ਗਰੀਬਾਂ ਦੀਆਂ, ਉਹ ਸਾਡੇ ਤੀਕ ਨਹੀਂ ਅੱਜ ਤੀਕ ਪਹੁੰਚਦੀਆਂ। ਅਸੀਂ ਕਹਿੰਦੇ ਵੀ 5-5 ਮਰਲਿਆਂ ਦੇ ਪਲਾਟ ਮਜ਼ਦੂਰਾਂ ਦੇ ਬੜੇ ਲੰਮੇ ਸਮੇਂ ਤੋਂ ਪਾਸ ਹੋਏ ਆ, ਜਿਹੜੇ ਉਹ ਅੱਜ ਤੀਕ ਮਜ਼ਦੂਰਾਂ ਦੇ ਵਿੱਚ ਨਹੀਂ ਵੰਡੇ ਗਏ। ਉਹ manrega ਦੇ ਕਾਰਡ ਆ ਜਿਹੜੇ, manrega ਦੇ ਜਿਹੜੇ 5-5 ਮਰਲਿਆਂ ਦੇ ਜਿਹੜੇ ਮਜ਼ਦੂਰਾਂ ਦੇ ਪਲਾਟ ਆ, ਉਹ ਮਜ਼ਦੂਰਾਂ ਨੂੰ ਮਤਲਬ ਕਿ ਫੌਰੀ ਕੀਤੇ ਜਾਣ, ਰਿਹਾਇਸ਼ੀ ਮਕਾਨ ਬਣਾ ਕੇ ਉਹਨਾਂ ਨੂੰ ਬਿਜਲੀ ਪਾਣੀ ਦਾ ਪ੍ਰਬੰਧ ਕਰਕੇ ਦਿੱਤਾ ਜਾਵੇ। ਜੇ ਸਰਕਾਰ ਨੇ ਮੰਗਾਂ ਨਹੀਂ ਮੰਨਦੀ ਤੇ ਫਿਰ ਆਉਣ ਵਾਲੀ 25 ਮਾਰਚ ਨੂੰ ਆ ਜਿਹੜਾ ਉਹ ਵੱਡੀ ਗਿਣਤੀ ਵਿੱਚ ਅਸੀਂ ਧਰਨਾ ਦੇਵਾਂਗੇ।
ਹਾਂਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਪਿੰਡ ਕਾਨੇ ਵਾਲੀ ਆ ਤੇ ਇੱਥੇ ਵੀ ਕੰਮ ਕਾਰ ਚੱਲੇ narega ਵਾਲਾ, ਵੀ ਵਧੀਆ ਇਹਨਾਂ ਨੂੰ ਕੰਮ ਧੰਦਾ ਮਿਲੇ, ਸਾਰਾ ਸਾਲ ਚੱਲੇ, ਅਸੀਂ ਰੋਟੀ ਪਾਣੀ ਆਪਦਾ ਕਮਾਈ ਖਾ ਸਕੀਏ ਨਾ, ਤੇ ਸਾਨੂੰ ਵੀ ਜਿਨ੍ਹਾਂ ਦੇ ਰੁਕੇ ਆ ਪੈਸੇ ਧੇਲਾ ਉਹ ਵੀ ਇਹਨਾਂ ਦਾ ਆਵੇ ਪਿਛਲੇ।
ਮੇਰਾ ਨਾਮ ਜੀ ਕਿਰਨਜੀਤ ਕੌਰ, ਵਾਸੀ ਪਿੰਡ ਕਾਨਿਆਂ ਵਾਲੀ, ਵੱਡੀ ਕਾਨੇ ਵਾਲੀ ਜੀ।
ਕਿਹੜਾ ਪਿੰਡ ਹੈ ਜੀ?
ਮੈਂ ਮੀਤ pradhan ਚੁਣੀ ਗਈ ਹਾਂ narega ਦੀ। ਮੇਰੀ ਬੇਨਤੀ ਇਹ ਹੈ ਕਿ manrega ਦਾ ਕੰਮ ਸਭ ਤੋਂ ਜ਼ਿਆਦਾ ਮਿਲਣਾ ਚਾਹੀਦਾ, ਕਿਉਂਕਿ ਇੱਥੇ ਬਹੁਤ ਜ਼ਿਆਦਾ ਮਤਲਬ ਗਰੀਬ ਜਨਤਾ ਬਹੁਤ ਹੈ ਸਾਡੇ ਪਿੰਡ ਦੀ, ਅਤੇ ਪੂਰਾ ਸਾਲ ਇੱਥੇ ਕੰਮ ਚੱਲਣਾ ਚਾਹੀਦਾ ਅਤੇ manrega ਦੀ ਸਾਡੀ ਦਿਹਾੜੀ ਵੀ ਵਧਣੀ ਚਾਹੀਦੀ ਹੈ। manrega ਦੀ ਕਮ ਸੇ ਕਮ 700 ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ ਅਤੇ ਬਾਕੀ ਜਿਹੜੇ manrega ਦੇ ਪੈਸੇ ਰੁਕੇ ਵੇ ਆ, ਉਹ ਨਹੀਂ ਰੁਕਣੇ ਚਾਹੀਦੇ ਜੀ। ਸਾਡੇ ਦੋ ਦੋ ਸ਼ਿਫਟਾਂ ਦੇ ਬਕਾਇਦਾ ਤੌਰ 'ਤੇ ਪਹਿਲਾਂ ਹੀ ਰੁਕੇ ਵੇ ਆ, ਉਹ ਪੈਸੇ ਸਾਨੂੰ ਪੈਣੇ ਚਾਹੀਦੇ, ਕਿਉਂਕਿ manrega 'ਤੇ ਜਾਂਦੇ ਮਜ਼ਦੂਰ ਇਸ ਲਈ ਆ ਕਿ ਆਪਣਾ ਟਾਈਮ ਪਾਸ ਕਰ ਸਕਣ। ਉਹ ਟਾਈਮ ਪਾਸ ਕਿਵੇਂ ਕਰਨ ਜਦੋਂ ਉਹਨਾਂ ਦੇ ਪੈਸੇ ਨਹੀਂ ਆਉਂਦੇ ਪਏ? ਦੋ ਸ਼ਿਫਟਾਂ ਦੇ ਪੈਸੇ ਉਹਨਾਂ ਦੇ ਰੁਕੇ ਵੇ ਆ। ਅਸੀਂ ਕਹਿੰਦੇ ਹਾਂ 15 ਦਿਨਾਂ ਤੋਂ ਉਹਨਾਂ ਦੇ ਪੈਸੇ ਪੈਣੇ ਚਾਹੀਦੇ ਆ, ਹਰ 15 ਦਿਨਾਂ ਤੋਂ ਪੈਸੇ ਪੈਣੇ ਚਾਹੀਦੇ ਆ ਉਹਨਾਂ ਦੇ। ਅਤੇ ਇੱਕ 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 ਸਾਈਕਲ ਮੁਹੱਈਆ ਕਰਾਉਣਾ ਚਾਹੀਦਾ ਗਰੀਬਾਂ ਨੂੰ, ਮਜ਼ਦੂਰਾਂ ਨੂੰ, ਕਿਉਂਕਿ ਉਹ ਦੂਰ ਜਾ ਕੇ ਮਜ਼ਦੂਰੀ ਕਰਦੇ ਆ, narega ਦੀ ਦਿਹਾੜੀ ਕਰਦੇ ਆ। ਇਸ ਲਈ ਉਹਨਾਂ ਨੂੰ ਹਰੇਕ ਕਾਰਡ 'ਤੇ ਇੱਕ ਕਾਰਡ ਮਗਰ ਇੱਕ ਇੱਕ ਸਾਈਕਲ ਦੇਣਾ ਚਾਹੀਦਾ ਸਰਕਾਰ ਨੂੰ। ਸਾਡੀਆਂ ਇਹੀ ਮੰਗਾਂ ਹੈਗੀਆਂ। ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ, ਇਹ ਪੂਰੀ ਕਰੋ। ਨਹੀਂ ਨਾ ਕਰਨਗੇ ਤਾਂ ਅਸੀਂ 25 ਮਾਰਚ ਤੱਕ ਰੋਸ ਮੁਜ਼ਾਹਰਾ muktsar DC ਦਫ਼ਤਰ ਕਰਾਂਗੇ। ਸਭ ਤੋਂ ਪਹਿਲਾਂ ਨਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਮੈਂ ਵੀ ਇੱਕ narega ਦਾ ਮਜ਼ਦੂਰ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ narega ਦੀ ਇੱਕ ਤਾਂ ਦਿਹਾੜੀ ਵਧਣੀ ਚਾਹੀਦੀ ਹੈ ਜੀ। ਸਰਕਾਰ ਨੂੰ ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ narega ਦੀ ਦਿਹਾੜੀ ਵਧੇ ਅਤੇ ਵੱਧ ਤੋਂ ਵੱਧ ਸਾਡੇ ਪਿੰਡ ਲਈ ਕੰਮ ਮਿਲੇ। ਸਾਡਾ ਪਿੰਡ ਬਹੁਤ ਵੱਡਾ ਅਤੇ ਮਜ਼ਦੂਰ ਵੀ ਬਹੁਤ ਜ਼ਿਆਦਾ ਹੈਗੇ ਅਤੇ ਸਾਡੇ ਪਿੰਡ ਨੂੰ ਕੰਮ ਮਿਲਣਾ ਚਾਹੀਦਾ ਬਹੁਤ ਜ਼ਿਆਦਾ। ਅਤੇ ਨਾਲੇ narega ਦੀ ਦਿਹਾੜੀ ਸਰਕਾਰ ਨੂੰ ਕਹਿੰਦੇ ਆ ਵੀ narega ਦੀ ਦਿਹਾੜੀ ਵਧਾ ਦਿਓ। ਕਿਸਾਨਾਂ ਦਾ ਇੰਨਾ ਕੁਝ ਕਰ ਸਕਦੇ ਅਤੇ ਮਜ਼ਦੂਰਾਂ ਲਈ ਕਿਉਂ ਨਹੀਂ ਸੋਚਦੀ ਸਰਕਾਰ, ਕਿਉਂ ਨਹੀਂ ਅੱਗੇ ਆਉਂਦੀ? ਮਜ਼ਦੂਰ ਕਿਸੇ ਆਪਣੇ, ਕਿਉਂਕਿ ਆਪਣੇ ਮਜ਼ਦੂਰਾਂ 'ਚ ਏਕਤਾ ਹੈ ਨਹੀਂ। ਮਜ਼ਦੂਰਾਂ 'ਚ ਏਕਤਾ ਹੋਵੇਗੀ ਤਾਂ ਸਰਕਾਰ ਆਪਣੀ ਸੁਣੂਗੀ ਸਾਰਿਆਂ ਦੀ। ਮਜ਼ਦੂਰ ਆਪਾਂ ਏਕਤਾ ਨਹੀਂ ਰੱਖਦੇ, ਕਿਸਾਨ ਕਿਵੇਂ ਏਕਤਾ ਕਰ ਲੈਂਦੇ ਆ? ਇਸੇ ਲਈ ਕਿਸਾਨਾਂ ਦੀ ਸੁਣੀ ਜਾਂਦੀ ਆ, ਆਪਣੀ ਮਜ਼ਦੂਰਾਂ ਦੀ ਨਹੀਂ ਸੁਣੀ ਜਾਂਦੀ। ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਹੱਥ ਜੋੜ ਕੇ ਕਿ ਸਾਡੀ ਮਜ਼ਦੂਰਾਂ ਦੀ ਇਹੀ ਗੱਲ ਸੁਣੇ, ਸਾਨੂੰ ਵੱਧ ਤੋਂ ਵੱਧ ਕੰਮ ਮਿਲੇ, narega ਦੀ ਦਿਹਾੜੀ ਵਧੇ ਸਾਡੀ। 300 ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ ਜੀ, ਅਤੇ ਸਾਡੀ narega ਦੀ ਦਿਹਾੜੀ ਜ਼ਰੂਰ ਵਧਣੀ ਚਾਹੀਦੀ। ਸਾਡੀ ਸਰਕਾਰ ਨੂੰ ਬੇਨਤੀ ਹੈ, ਭਗਵੰਤ ਮਾਨ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਡੀ ਦਿਹਾੜੀ ਵਧਣੀ ਚਾਹੀਦੀ ਹੈ। ਕਮ ਸੇ ਕਮ 1000 ਰੁਪਈਆ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਉਹ ਤਾਂ ਨਹੀਂ ਦਿੰਦੇ, ਪਰ ਸਾਡੀ ਦਿਹਾੜੀ ਤਾਂ ਜ਼ਰੂਰ ਵਧਾ ਸਕਦੇ। ਜਿਹੜੇ ਹੱਥੀਂ ਮਿਹਨਤ ਕਰਕੇ ਲੈਣੀ ਉਹ ਤਾਂ ਵਧਾਉਣ ਸਾਡੀ।
ਹਾਂਜੀ, ਤੇ ਸਾਡੇ narega ਦੇ ਪੈਸੇ ਦੋ ਸ਼ਿਫਟਾਂ ਦੇ ਰੁਕੇ ਪਏ ਆ, ਉਹ ਵੀ ਤਾਂ ਦੇਣ। ਬੰਦਾ ਨਰੇਗੇ ਤਾਂ ਹੀ ਜਾਂਦੇ ਆ, ਜੇ ਬੁੜੀਆਂ ਵੀ ਨਰੇਗੇ ਤਾਂ ਹੀ ਜਾਂਦੀਆਂ ਜੇ ਉਹਨਾਂ ਨੂੰ ਕੋਈ ਘਰੇ ਮਜਬੂਰੀ ਆ, ਤੇ ਜੇ ਉਹਨਾਂ ਦੇ ਪੈਸੇ ਨਾ ਹੋਣਗੇ ਤਾਂ ਉਹ ਕੀ ਕਰਨਗੇ, ਕਿੱਥੋਂ ਖਾਣਗੇ?
ਚਾਹੀਦੀ ਹੈ ਕਮ ਸੇ ਕਮ। ਬਹੁਤ ਜੀ, ਬਹੁਤ ਹੋ ਗਈਆਂ ਜੀ, ਮਹਿੰਗਾਈਆਂ ਬਹੁਤ ਹੋ ਗਈਆਂ, ਕੁਛ ਬਣਦਾ ਨਹੀਂ। ਦਵਾਈ ਦਾਰੂ ਵੀ ਲੈਣਾ ਹੈ, ਸਾਰਾ ਕੁਝ ਲੈਣਾ ਹੁੰਦਾ ਜੀ, ਤੇ ਗਰੀਬਾਂ ਨੂੰ ਦਿਹਾੜੀ ਜ਼ਰੂਰ ਵਧਾਉਣੀ ਚਾਹੀਦੀ ਹੈ।
Delhi crime national news, नजर सब पर।